ਰਿਸ਼ਭ ਪੰਤ, ਹੌਸਲੇ ਦੀ ਮਿਸਾਲ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਰਿਸ਼ਭ ਪੰਤ ਬਾਰੇ, ਜਿਸ ਨੇ ਕਿ ਆਪਣੇ ਸ਼ਾਨਦਾਰ ਖੇਡ ਨਾਲ ਕਮਾਲ ਕਰ ਦਿੱਤੀ ਹੈ। ਰਿਸ਼ਭ ਪੰਤ ਨੇ ਸਾਨੂੰ ਸਿਖਾਇਆ ਕਿ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਆਉਂਦੀਆਂ ਜਾਂਦੀਆਂ ਰਹਿੰਦੇ ਨੇ, ਲੇਕਿਨ ਕਿਵੇਂ ਜਜ਼ਬੇ ਨਾਲ ਮੁਕਾਬਲਾ ਕੀਤਾ ਜਾ ਸਕਦਾ ਹੈ। ਰਿਸ਼ਭ ਪੰਤ ਤੇ ਗੰਭੀਰ ਸੱਟ ਲੱਗ ਗਈ ਸੀ, ਜਿਸ ਕਰਕੇ ਉਹਨਾਂ ਨੂੰ ਮੈਦਾਨ ਤੋਂ ਬਾਹਰ ਜਾਣਾ ਪਿਆ। ਲੇਕਿਨ ਉਸ ਤੋਂ ਬਾਅਦ ਆਖਿਰ ਦੇ ਵਿੱਚ ਰਿਸ਼ਭ ਪੰਤ ਫੇਰ ਤੋਂ ਬੱਲੇਬਾਜ਼ੀ ਕਰਨ ਆਏ, ਜਦੋਂ ਕਿ ਕੋਈ ਹੋਰ ਖਿਡਾਰੀ ਹੁੰਦਾ ਤਾਂ ਉਸਨੇ ਮੈਦਾਨ ਦੇ ਵਿੱਚ ਪੈਰ ਵੀ ਨਹੀਂ ਧਰਨਾ ਸੀ। ਲੇਕਿਨ ਰਿਸ਼ਭ ਪੰਤ ਨੇ ਇੱਕ ਕਮਾਲ ਦੇ ਯੋਧੇ ਦੇ ਰੂਪ ਦੇ ਵਿੱਚ ਟੀਮ ਲਈ ਸ਼ਾਨਦਾਰ ਅਰਧ ਸੈਂਕੜਾ ਬਣਾਇਆ ਤੇ ਟੀਮ ਨੂੰ ਸਨਮਾਨਜਨਕ ਸਕੋਰ ਤੇ ਪਹੁੰਚਾਇਆ। ਸਲਾਮ ਹੈ ਰਿਸ਼ਭ ਪੰਤ ਦੀ ਸੋਚ ਨੂੰ, ਸਲਾਮ ਹੈ ਰਿਸ਼ਭ ਪੰਤ ਦੇ ਜਜ਼ਬੇ ਨੂੰ। ਰਿਸ਼ਭ ਪੰਤ ਸਾਨੂੰ ਬਹੁਤ ਕੁਝ ਸਿਖਾ ਗਿਆ ਹੈ। ਉਸਨੇ ਸਿਖਾਇਆ ਹੈ, ਜ਼ਿੰਦਗੀ ਦੇ ਵਿੱਚ ਸਾਨੂੰ ਹਮੇਸ਼ਾ ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਵੇਂ ਉਹਨਾਂ ਦਾ ਮੁਕਾਬਲਾ ਕਰਨਾ ਹੈ, ਕਿਵੇਂ ਜਜ਼ਬੇ ਨਾਲ ਅੱਗੇ ਵਧਦੇ ਰਹਿਣਾ ਹੈ, ਇਹ ਰਿਸ਼ਭ ਪੰਤ ਤੋਂ ਆਪਾਂ ਸਿੱਖ ਸਕਦੇ ਹਾਂ। ਸਾਡੇ ਵੱਲੋਂ ਰਿਸ਼ਭ ਪੰਤ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਧੰਨਵਾਦ।